ਕਰਦੇ ਰਹਿਣ ਰਹਿਣ ਕਰਦੇ ਕੋਲੋਂ ਇੱਕ ਦੋ ਦਿਨ ਕਰਦੇ ਮਾਗਰੀ ਲਈ ਜਾਂਦੇ ਮਾਗਰੀ।
ਆ ਕੀ ਰੋਬ ਉਹਨੂੰ ਰਮਨ ਕਦੇ ਬਸ ਜੀ ਬਹੁਤ ਆ। ਰਮਨ ਇੱਧਰ ਹੋ ਜਾਣਾ ਕੋਈ ਖਾ ਅੱਜ ਆ ਰੇ।
ਚਲੋ ਪੁੱਤ।
ਚੱਲ ਚੱਲ।
ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ। ਖਿੱਚ ਕੇ ਖਿੱਚ ਕੇ।
ਰੈਡੀ।
ਕੋਚ ਐਂਡ ਕੰਪਨੀ ਇਕੱਠੇ।
ਪਿੱਛੇ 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 ਦੇਖ ਕੇ
ਇਹ ਖੜੇ ਰਹੋ, ਖੜੇ ਰਹੋ, ਹੱਥ ਨਾ ਪੱਟੋ, ਹੱਥ ਨਾ ਪੱਟੋ, ਖੜੇ ਰਹੋ, ਖੜੇ ਰਹੋ, ਖੜੇ ਰਹੋ, ਬਸ ਖੜੇ ਰਹੋ।
ਖੜੇ ਦੋ ਭਾਗ ਜਾਣਗੇ।
ਮਗਰ ਖਿੱਚੋ ਹੁਣ, ਮਗਰ ਵੀ ਖਿੱਚੋ। ਓਏ ਇਕੱਠੇ ਜ਼ੋਰ ਲਾਉਂਦੇ ਨੇ, ਇਕੱਲੇ ਇਕੱਲੇ ਲਾਉਂਦੇ ਨੇ।
ਚਲੋ ਚਲੋ।
ਬਸ ਭਾਈ।
ਕਰਮਜੀਤ ਕੌਰ, ਛੋਟੀ ਟੀਮ ਹੈਗੀ ਰੀਤ ਕੌਰ। ਇਹ ਚੋਂ ਜਿਵੇਂ ਜਿਵੇਂ ਮੈਂ ਬੋਲਿਆ ਉਵੇਂ ਫਸਟ, ਸੈਕੰਡ, ਥਰਡ ਆਏ ਹੋ ਜਾਂ ਅਲੱਗ-ਅਲੱਗ ਆਏ ਹੋ? ਫਸਟ, ਸੈਕੰਡ, ਥਰਡ ਉਹ ਕੋਈ ਕਰਮਜੀਤ ਕੌਰ ਵਾਲੀ ਟੀਮ ਹੈ ਜਿਹੜੀ ਸੈਕੰਡ ਹੈ ਪਹਿਲੀ।
ਖੁਸ਼ੀ ਚੱਲ, ਖੁਸ਼ੀ, ਖੁਸ਼ੀ ਚੱਲ। ਹਰਦੀਪ ਕਿੱਧਰ ਗਈ? ਓਕੇ ਆ, ਇੱਕ ਹੋਰ ਤੇ ਦੋ ਖਿੱਚਣਾ ਬਹੁਤ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਤੇ ਵਰਲਡ ਟਾਈਮ ਰਿਪੋਰਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਖੜੇ ਹਾਂ ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ ਦੇ ਵਿੱਚ, ਜਿੱਥੇ ਕਿ ਐਨ ਵਾਈ ਸੀ ਕੇ ਅਤੇ ਰਫਤਾਰ ਸਪੋਰਟਸ ਕਲੱਬ ਦੇ ਵੱਲੋਂ ਇਕਜੁੱਟ ਹੋ ਕੇ ਗੇਮਾਂ ਕਰਵਾਈਆਂ ਗਈਆਂ, ਜਿਸ ਵਿੱਚ ਫੁੱਟਬਾਲ ਹੋ ਗਈ, ਸੋਲਾਂ ਸੌ ਮੀਟਰ ਅਤੇ ਹੋਰ ਵੱਖਰੀਆਂ ਵੱਖਰੀਆਂ ਜਿਹੜੀਆਂ ਗੇਮਾਂ ਸੀ ਉਹ ਕਰਵਾਈਆਂ ਗਈਆਂ। ਤੋਂ ਸਾਰੇ ਬੱਚਿਆਂ ਨੇ ਬਹੁਤ ਹੀ ਜਿਹੜਾ ਜੋਸ਼ ਦੇ ਨਾਲ ਗੇਮਾਂ ਦੇ ਵਿੱਚ ਹਿੱਸਾ ਲਿੱਤਾ ਤੇ ਮੈਡਲ ਤੇ ਟਰੋਫੀਆਂ ਪ੍ਰਾਪਤ ਕੀਤੀਆਂ। ਹੁਣ ਆਪਾਂ ਇਹਨਾਂ ਦੇ ਕੋਚ ਪੰਮੀ ਬਾਈ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ, ਕੀ ਹਾਲ ਨੇ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਤੁਸੀਂ ਕਿੰਨਾ ਦੇ ਮਤਲਬ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਕਰਵਾਇਆ ਜੀ?
ਅਸੀਂ ਆਪਣੇ ਨਹਿਰੂ ਯੁਵਾ ਕੇਂਦਰ ਦੇ ਦੇ ਸਹਿਯੋਗ ਨਾਲ ਪ੍ਰੋਗਰਾਮ ਕਰਵਾਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਸਮੇਂ ਤੋਂ ਤੁਸੀਂ ਤਿਆਰੀਆਂ ਕਰ ਰਹੇ ਸੀ? ਜੇਕਰ ਆਪਾਂ ਗੇਮਾਂ ਦੀ ਗੱਲ ਕਰੀਏ, ਬੱਚੇ ਤੁਹਾਡੇ ਸਾਰਿਆਂ ਨੇ ਬਹੁਤ ਵਧੀਆ ਜਿਹੜਾ ਰਿਜ਼ਲਟ ਦਿੱਤਾ, ਕਿੰਨੇ ਸਮੇਂ ਤੋਂ ਤੁਸੀਂ ਤਿਆਰੀ ਕਰ ਰਹੇ ਸੀਗੇ?
ਸਾਡੇ ਕੋਲੇ ਬੱਚੇ ਘੱਟੋ ਘੱਟ ਜੀ ਦੋ ਚਾਰ ਸਾਲਾਂ ਤੋਂ ਤਿਆਰੀ ਕਰ ਰਹੇ ਨੇ। ਇਹਨਾਂ ਦਾ ਵੀ ਪ੍ਰੋਗਰਾਮ ਸਾਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਆ ਚੁੱਕਿਆ ਜੀ।
ਠੀਕ ਹੈ ਜੀ।
ਪਹਿਲਾਂ ਵੀ ਪ੍ਰੋਗਰਾਮ ਸਾਨੂੰ ਇਹ ਵਧੀਆ ਦੇ ਚੁੱਕੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਤੋਂ ਵੀ ਫਿਰ ਐਂ ਕਰਵਾਉਂਦੇ ਰਹੋਗੇ ਪ੍ਰੋਗਰਾਮ?
ਹਾਂਜੀ, ਅੱਗੇ ਤੋਂ ਵੀ ਇੱਦਾਂ ਹੀ ਚੱਲਦਾ ਜੀ।
ਕਿੰਨੀਆਂ ਕੁ ਟਰੋਫੀਆਂ ਤੁਹਾਡੇ ਬੱਚਿਆਂ ਨੇ ਜਿਹੜੇ ਪ੍ਰਾਪਤ ਕੀਤੇ, ਕਿਹੜੀ ਕਿਹੜੀ ਗੇਮ ਦੇ ਵਿੱਚ ਕੀਤੀਆਂ?
ਸਾਡੇ ਕੋਲੇ ਬੱਚੇ ਜੀ ਸੋਲਾਂ ਸੌ ਮੀਟਰ ਜੀ, ਚਾਰ ਸੌ ਮੀਟਰ ਜੀ ਤੇ ਲੌਂਗ ਜੰਪ ਤੇ ਆਪਣਾ ਰੱਸਾਕਸੀ ਦੇ ਵਿੱਚ ਮੈਚ ਬੱਚਿਆਂ ਨੇ ਪ੍ਰਾਪਤ ਕੀਤੇ।
ਠੀਕ ਹੈ ਜੀ। ਜਿੱਤੇ ਨੇ। ਤੇ ਤੁਹਾਡੇ ਬੱਚੇ ਨੈਸ਼ਨਲ ਤੇ ਪੰਜਾਬ ਲੈਵਲ ਤੇ ਜਿਹੜੇ ਖੇਡ ਕੇ ਆਉਂਦੇ ਨੇ ਬੱਚੇ ਤੁਹਾਡੇ?
ਹਾਂਜੀ।
ਠੀਕ ਹੈ ਜੀ, ਉਹ ਮਤਲਬ ਕੁੜੀਆਂ ਦੇ ਨਾਲ ਵੀ ਆਪਾਂ ਇੰਟਰੋਡਿਊਸ ਕਰਵਾ ਦਾਂਗੇ।
ਹਾਂਜੀ ਹਾਂਜੀ।
ਤੇ ਤੁਹਾਨੂੰ ਦੱਸ ਦਈਏ ਦੋਸਤੋ, ਪੱਖੋ ਕਲਾਂ ਇੱਕ ਛੋਟਾ ਜਿਹਾ ਪਿੰਡ ਆ, ਪਰ ਇੱਥੋਂ ਦੇ ਜਿਹੜੇ ਬੱਚੇ ਨੇ ਬਹੁਤ ਜ਼ਿਆਦਾ ਟੈਲੈਂਟਡ ਨੇ। ਕੁਝ ਬੱਚੀਆਂ ਨੇ, ਕੁਝ ਇੱਥੋਂ ਦੇ ਲੜਕੇ ਨੇ ਜੋ ਨੈਸ਼ਨਲ ਲੈਵਲ ਤੱਕ ਖੇਡ ਕੇ ਆਏ ਨੇ। ਤੇ ਸਾਡੇ ਇੱਧਰ ਯਾਦਵਿੰਦਰ ਕੋਚ ਜੀ, ਇਹ ਵੀ ਨੈਸ਼ਨਲ ਦੇ ਲਈ ਸਿਲੈਕਟ ਹੋਏ ਨੇ। ਸੋ ਵੱਡੀ ਉਮਰ ਦੇ ਜਿਹੜੇ ਲੋਕ ਨੇ ਉਹ ਵੀ ਖੇਡ ਰਹੇ ਨੇ, ਉਹਨਾਂ ਨੂੰ ਦੇਖ ਕੇ ਛੋਟੀ ਉਮਰ ਦੇ ਜਿਹੜੇ ਬੱਚੇ ਨੇ ਉਹ ਆਟੋਮੈਟਿਕ ਹੀ ਗੇਮਾਂ ਦੇ ਵੱਲ ਨੂੰ ਜਾਂਦੇ ਨੇ। ਤਾਂ ਸਾਰੇ ਪਿੰਡਾਂ ਦੇ ਲੋਕਾਂ ਨੂੰ, ਸਾਰੇ ਪਿੰਡਾਂ ਦੇ ਜਿਹੜੇ ਪਹਿਲਾਂ ਤੋਂ ਪਲੇਅਰ ਨੇ, ਪੁਰਾਣੇ ਪਲੇਅਰ ਨੇ, ਜਿਵੇਂ ਇੱਧਰ ਫੌਜੀ ਸਾਹਿਬ ਖੜੇ ਨੇ ਨਾ, ਇਹ ਆਰਮੀ ਦੇ ਵਿੱਚੋਂ ਆਏ ਨੇ, ਪਰ ਇੱਥੇ ਆ ਕੇ ਗੇਮ ਨਹੀਂ ਛੱਡਦੇ, ਵਾਲੀਬਾਲ ਜਿਹੜਾ ਖੇਡਦੇ ਨੇ ਡੇਲੀ। ਹੁਣ ਇੱਥੇ ਬਹੁਤ ਸਾਰੇ ਲੜਕੇ ਨੇ, ਇੱਥੇ ਮਹਿਕ ਆ ਜਾਂ ਇੱਧਰ ਲਵੀ ਵੀ ਇੱਕ ਲੜਕਾ ਹੈਗਾ ਜਿਹੜਾ ਨੈਸ਼ਨਲ ਲੈਵਲ ਤੱਕ ਖੇਡ ਕੇ ਆਇਆ। ਸੋ ਸਾਰੇ ਬੱਚੇ ਆਪਣਾ ਸੌ ਪਰਸੈਂਟ ਦਿੰਦੇ ਨੇ ਗੇਮ ਨੂੰ, ਤਾਂ ਕਰਕੇ ਹੀ ਪਿੰਡ ਦਾ ਜਿਹੜਾ ਨਾਮ ਜਿਹੜਾ ਰੋਸ਼ਨ ਹੁੰਦਾ। ਤਾਂ ਸਾਰੇ ਪਿੰਡਾਂ ਦੇ ਬੱਚਿਆਂ ਨੂੰ ਇਹ ਸੰਦੇਸ਼ ਵੀ ਦਿੰਦੇ ਆ, ਇਹ ਅਪੀਲ ਵੀ ਕਰਦੇ ਆ ਕਿ ਨਸ਼ਿਆਂ ਨੂੰ ਛੱਡ ਕੇ ਗੇਮਾਂ ਦੇ ਵੱਲ ਆਓ, ਪੜ੍ਹਾਈ ਵੱਲ ਵਧੋ, ਆਪਣੇ ਮਾਂ-ਪਿਓ ਦਾ ਨਾਮ ਰੋਸ਼ਨ ਕਰੋ।
ਕਰਦੇ ਰਹਿਣ ਰਹਿਣ ਕਰਦੇ ਕੋਲੋਂ ਇੱਕ ਦੋ ਦਿਨ ਆਏ ਜੇ। ਹੈਲੋ ਹੈਲੋ।
ਚੱਲ ਟੁੱਚੀ, ਖਿੱਚ ਦੇ।
ਟੂਚੀ ਦਾ ਤਾਂ ਪੈ ਗਿਆ।
ਹੁਣ ਆਪਣੇ ਨਾਲ ਸੁਖਵਿੰਦਰ ਸਿੰਘ ਕੋਚ ਮੌਜੂਦ ਨੇ, ਪਿਆਰ ਨਾਲ ਬੱਟੂ ਕਹਿੰਦੇ ਬਾਈ ਨੂੰ। ਕੀ ਹਾਲ ਹੈ, ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ ਜੀ।
ਚਲੋ ਵਧੀਆ। ਤੇ ਇੰਨੇ ਸਾਰੇ ਜਿਹੜੇ ਮੈਡਲ ਪ੍ਰਾਪਤ ਕੀਤੇ ਨੇ ਬੱਚਿਆਂ ਨੇ, ਕਿਵੇਂ ਖੁਸ਼ੀ ਹੋਈ ਤੁਹਾਨੂੰ? ਜਿਹੜੀ ਮਿਹਨਤ ਕਰਾ ਰਹੇ ਹੋ, ਰੰਗ ਲਿਆਈ ਆਖਰ ਨੂੰ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਹਾਂਜੀ ਹਾਂ ਜੀ, ਹਾਂਜੀ।
ਤੇ ਇਹ ਐਨ ਵਾਈ ਸੀ ਕੇ ਵਾਲਿਆਂ ਨਾਲ ਕਿਵੇਂ ਤੁਹਾਡਾ ਮਤਲਬ ਕਦੀ ਵੀ ਆਪਾਂ ਮਿੱਤਰਤਾ ਪਈ ਜਾਂ ਤੁਸੀਂ ਇਕੱਠੇ ਰਲ ਕੇ ਜਿਹੜਾ ਗੇਮਾਂ ਕਰਵਾਉਂਦਾ, ਕਿਵੇਂ ਸੋਚਿਆ?
ਇਹ ਰਲ ਕੇ ਜੀ ਸਾਨੂੰ ਇਹਨਾਂ ਨੇ ਪਿੱਛੇ ਜੇ ਮਤਲਬ ਨਹਿਰੂ ਨਹਿਰੂ ਜੂਬਾ ਵਾਲੇ ਸਾਡੇ ਕੋਲ ਆਏ, ਸਾਨੂੰ ਕਹਿੰਦੇ ਵੀ ਤੁਹਾਡਾ ਕਲੱਬ ਬਣਾਉਣਾ ਸੀ ਅਬਤੌਰ ਸਪੋਰਟ ਕਲੱਬ।
ਜੀ? ਠੀਕ ਹੈ ਜੀ,
ਫਿਰ ਅਸੀਂ ਨੂੰ ਇਹਨਾਂ ਨੂੰ ਜੁੜਨਾ ਪਿਆ।
ਠੀਕ ਹੈ ਜੀ।
ਸਾਨੂੰ ਬਹੁਤ ਮਦਦ ਦੇ ਰਹੇ,
ਮਤਲਬ ਵੀ ਸਮੇਂ-ਸਮੇਂ ਤੇ ਗੇਮਾਂ ਕਰਵਾਉਂਦੇ ਰਹਿੰਦੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ।
ਸਮੇਂ ਸਮੇਂ ਸਿਰ ਸਾਨੂੰ ਬਹੁਤ ਗੇਮਾਂ ਕਰਾਉਂਦੇ ਰਹਿੰਦੇ। ਹਾਂ
ਤੇ ਬਾਕੀ ਇਹ ਕੁੜੀਆਂ ਮੈਂ ਦੇਖ ਰਿਹਾ ਤੁਹਾਡੇ ਨਾਲ ਜਿਹੜੀਆਂ ਗਰਾਊਂਡ ਦੇ ਵਿੱਚ ਨੇ, ਰਹਿਣ ਵਾਲਾ ਤਾਂ ਮੈਂ ਵੀ ਪੱਖੋ ਕਲਾਂ ਦੀ ਆ, ਪਰ ਇਹ ਗੱਲ ਦੱਸਣੀ ਜ਼ਰੂਰੀ ਆ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਹਾਲੇ ਵੀ ਇਹ ਚੀਜ਼ਾਂ ਮਤਲਬ ਬਹੁਤ ਅੱਗੇ ਵੱਧ ਚੁੱਕਿਆ ਜ਼ਮਾਨਾ, ਬਹੁਤ ਐਡਵਾਂਸ ਹੋ ਚੁੱਕਿਆ, ਪਰ ਕਿਤੇ ਨਾ ਕਿਤੇ ਕੁੜੀਆਂ ਨੂੰ ਹਲੇ ਵੀ ਗੇਮਾਂ ਦੇ ਵੱਲ ਜਾਂ ਬਾਹਰ ਨਿਕਲ ਨਹੀਂ ਦਿੱਤਾ ਜਾਂਦਾ।
ਹਾਂਜੀ।
ਤਾਂ ਤੁਹਾਡੇ ਇੱਥੇ ਮਤਲਬ ਕੁੜੀਆਂ ਆਉਂਦੀਆਂ ਨੇ ਖੇਡਣ, ਤਾਂ ਇਹ ਕਿਹਦੀ ਪਹਿਲ ਕਦਮੀ ਕੀਤੀ ਗਈ ਹੈ?
ਇਹ ਪਹਿਲ ਕਦਮੀ ਹੈ ਜੀ। ਅਸੀਂ ਮਤਲਬ ਲੋਕਡਾਊਨ ਦੇ ਵਿੱਚ ਆਪਣੇ ਅਸੀਂ ਇਹ ਕੁੜੀਆਂ ਦਾ ਗਰਾਊਂਡ ਚਲਾਇਆ।
ਠੀਕ ਹੈ ਜੀ,
ਸਾਨੂੰ ਮੇਜਰ ਸਿੰਘ ਪ੍ਰਿੰਸੀਪਲ ਨੇ ਵੀ ਬਹੁਤ ਰੋਕਿਆ ਵੀ ਤੁਸੀਂ ਨਾ ਚਲਾਓ।
ਠੀਕ ਹੈ ਜੀ,
ਫਿਰ ਅਸੀਂ ਉਹਨਾਂ ਤੋਂ ਨਾਲ ਬਿੱਟੂ ਫੌਜੀ ਨੂੰ ਲੈ ਕੇ ਤੇ ਬਾਈ ਜਦਵਿੰਦਰ ਨੂੰ ਲੈ ਕੇ ਅਸੀਂ ਫਿਰ ਉਹਨੂੰ ਮਿਲੇ ਵੀ ਕੁੜੀਆਂ ਨੂੰ ਹੋਰ ਕਰਾਊ ਕੌਣ ਜੀ।
ਠੀਕ ਹੈ ਜੀ, ਠੀਕ ਹੈ ਜੀ,
ਵੀ ਸਾਡੇ ਪਿੰਡ ਦੀਆਂ ਬੱਚੀਆਂ ਅਸੀਂ ਕਰਾਵਾਂਗੇ, ਤੇ ਫਿਰ ਸਾਨੂੰ ਉਹਨਾਂ ਨੇ ਮਾਨਤਾ ਦੇ ਦਿੱਤੀ।
ਜੀ। ਠੀਕ ਹੈ ਜੀ।
ਇਹ ਫੌਜੀ ਸਾਹਿਬ ਨੇ ਤੇ ਮਤਲਬ ਯਾਦਵਿੰਦਰ ਨੇ ਜੋ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਜੇ ਤੁਸੀਂ ਕਰਾਉਣੇ ਹੋ ਆਪਦੀ ਸਿਰਦਰਦੀ ਤੇ ਕਰਾਓ।
ਜੀ।
ਫਿਰ ਅਸੀਂ ਆਖਿਆ ਵੀ ਜੇ ਸਾਡੇ ਪਿੰਡ ਦੇ ਬੱਚੇ ਸਾਡੇ ਸਿਰਦਰਦੀ ਹੈਗੀ ਜੀ।
ਜੀ।
ਤੇ ਹੁਣ ਇਹ ਸਾਡੀਆਂ ਬੱਚੀਆਂ ਜੀ ਜਿਹੜੀਆਂ ਨੈਸ਼ਨਲ ਦੀਆਂ ਖਿਡਾਰਨਾਂ ਬਣ ਗਈਆਂ।
ਠੀਕ ਹੈ ਜੀ।
ਇਹ ਕੁੜੀ ਜਿਹੜੀ ਨਵਜੋਤ ਕੌਰ ਹੈ, ਇਹ ਚਾਰ ਕਿਲੋਮੀਟਰ ਚੋਂ ਪੰਜਵੀਂ ਆਈ।
ਠੀਕ ਹੈ ਜੀ।
ਠੀਕ ਹੈ, ਆਪਣੇ ਸਟੇਟ ਦੇ ਵਿੱਚੋਂ ਨੈਸ਼ਨਲ ਦਾ ਵਿੱਚ ਪਾਰਟੀਸਪੇਟ ਕਰਾ, ਤੇ ਇਹ ਕੁੜੀ ਸੱਤਵੀਂ ਆਈ ਸੋਨੀ ਕੌਰ, ਤੇ ਮਨੀ ਛੇਵੀਂ ਆਈ।
ਨੈਸ਼ਨਲ ਦੇ ਵਿੱਚੋਂ, ਸਟੇਟ ਦੇ ਵਿੱਚੋਂ ਜੀ। ਠੀਕ ਹੈ ਜੀ।
ਇਹ ਹਾਂ ਬਹੁਤ ਬਹੁਤ ਵੱਡੀ ਗੱਲ ਹੈ ਸਾਡੀ, ਸਾਡੇ ਪਿੰਡ ਲਈ ਬਹੁਤ ਖੁਸ਼ਖਬਰੀ ਹੈ।
ਤਾਂ ਬਹੁਤ ਵੀ ਵੱਡੀ ਗੱਲ ਆ ਜੀ।
ਤੇ ਸਾਨੂੰ ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ ਨਵੇਂ ਬੱਚੇ ਹੈ, ਜੋ ਵੀ ਬੱਚੇ ਆਉਣ ਸਾਡੇ ਕੋਲ ਪ੍ਰੈਕਟਿਸ ਕਰਨ, ਸਾਰੇ ਇਹ ਗਰੀਬ ਘਰਾਂ ਦੇ ਬੱਚੇ ਹੈ।
ਜੀ।
ਵੀ ਜੇ ਕੋਈ ਸਾਡੀ ਵੀਡੀਓ ਸੁਣਦਾ ਇੱਥੇ ਤੱਕ, ਇਹ ਗਰੀਬ ਜਵਾਕਾਂ ਦੇ ਇਹਨਾਂ ਦੀ ਮਤਲਬ ਜੇ ਕੋਈ ਮਦਦ ਕਰ ਲਏ, ਇਹ ਉਦੋਂ ਉੱਪਰ ਉੱਪਰ ਵਗ ਜਾਣ, ਉੱਪਰ ਜਾ ਸਕਦੇ ਆ।
ਜੀ, ਜੀ, ਇਹ ਉੱਪਰ ਜਾ ਸਕਦੇ ਆ, ਕਿਉਂਕਿ ਆਪਾਂ ਦੇਖਦੇ ਹਾਂ ਨਾ ਕਈ ਵਾਰੀ ਜਿਹੜੀ ਗਰੀਬੀ ਹੁੰਦੀ ਆ ਉਹ ਕਲਾ ਨੂੰ ਦੱਬ ਲੈਂਦੀ ਆ।
ਦੱਬ ਲਾਂਦੇ ਜੀ, ਦੱਬ ਲਾਂਦੇ।
ਕੋਈ ਟੈਲੈਂਟ ਹੁੰਦਾ, ਕੋਈ ਗਾਉਂਦਾ, ਦੇਖੋ ਉਹ ਗਾਣਾ ਨਹੀਂ ਤਿਆਰ ਕਰਵਾ ਸਕਦਾ ਕਿਉਂਕਿ ਵਾਈਟ ਬਹੁਤ ਜ਼ਿਆਦਾ ਹੁੰਦਾ।
ਹਾਂ ਹਾਂ
ਕੋਈ ਰੇਸ ਕਰਦਾ ਤਾਂ ਖੁਰਾਕ ਦੀ ਲੋੜ ਆ, ਗੇਮ ਕਰਦਾ ਕੋਈ ਵੀ ਵਿਅਕਤੀ ਆ, ਕੋਈ ਵੀ ਗੇਮ ਕਰਦਾ ਤਾਂ ਖੁਰਾਕ ਦੀ ਲੋੜ ਆ ਤੇ ਇੱਕ ਚੰਗੇ ਕੋਚ ਦੀ ਤੇ ਇੱਕ ਗਰਾਊਂਡ ਦੀ ਲੋੜ ਆ।
ਹਾਂਜੀ। ਹੁਣ ਸਾਨੂੰ ਤਿੰਨ ਸਾਲ ਹੋ ਗਏ ਜੁਟਿਆ ਮੈਨੂੰ ਇਹਨਾਂ ਨਾਲ, ਅਸੀਂ ਕਿਸੇ ਤੋਂ ਪੰਜ ਰੁਪਏ ਨਹੀਂ ਲੈਂਦੇ।
ਜੀ ਜੀ
ਅਸੀਂ ਇਹਨੂੰ ਆਖਿਆ ਵੀ ਆਪਣੇ ਪਿੰਡ ਦਾ ਨਾਂ ਰੋਸ਼ਨ ਹੈ, ਵੀ ਆਪਾਂ ਪਿੰਡ ਦਾ ਨਾਂ ਹੀ ਉੱਚਾ ਕਰਨਾ।
ਜੀ। ਤੁਸੀਂ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਆਉਣ
ਸਮੇਂ 'ਚੋਂ ਸਮਾਂ ਕੱਢ ਕੇ ਅਸੀਂ ਇਹਨਾਂ ਨੂੰ ਦੋਨੇ ਟਾਈਮ ਤੜਕੇ ਤੇ ਆਥਣੇ ਪ੍ਰੈਕਟਿਸ ਕਰਾਉਂਦੇ ਹਾਂ, ਤੇ ਸਾਡੀ ਪ੍ਰੈਕਟਿਸ ਦਾ ਮੁੱਲ ਸਾਡੇ ਬੱਚੇ ਪਾ ਰਹੇ ਹੈ।
ਜੀ। ਜੀ, ਨੈਸ਼ਨਲ ਲੈਵਲ ਤੱਕ ਕੁੜੀਆਂ ਜਿਹੜੀਆਂ ਖੇਡ ਕੇ ਵੀ ਆਈਆਂ ਨੇ ਤੇ ਪਾਰਟੀਸਪੇਟ ਕਰਨੀ ਬਹੁਤ ਵੱਡੀ ਗੱਲ ਹੈ ਕਿ ਛੋਟੇ ਜਿਹੇ ਪਿੰਡ ਦੇ ਵਿੱਚ ਉੱਠ ਕੇ, ਗਰੀਬ ਪਰਿਵਾਰਾਂ ਦੇ ਵਿੱਚ ਉੱਠ ਕੇ ਨੈਸ਼ਨਲ ਲੈਵਲ ਤੱਕ ਜਾਣਾ ਇੱਕ ਬਹੁਤ ਵੱਡੀ ਗੱਲ ਆ। ਸੋ ਕੋਚ ਸਾਹਿਬਾਨ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਇੰਨੇ ਸ਼ਲਾਘਾਯੋਗ ਕੰਮ ਵੀ ਕਰ ਰਹੇ ਹੋ, ਕਿਉਂਕਿ ਕਿਸੇ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਕਿਸੇ ਨੂੰ ਸਮਾਂ ਦੇ ਸਕੇ, ਤੇ ਤੁਸੀਂ ਆਪਣੇ ਦੋ ਤਿੰਨ ਘੰਟੇ, ਮੈਂ ਕਹਿਣਾ ਵੀ ਬਹੁਤ ਕੀਮਤੀ ਸਮਾਂ ਜਿਹੜਾ ਗਰਾਊਂਡ ਦੇ ਵਿੱਚ ਲਾਉਣੇ ਹੋ ਤੇ ਬੱਚਿਆਂ ਨੂੰ ਅੱਗੇ ਖੇਡਣਾ ਸਿਖਾਉਣੇ ਹੋ, ਉਹਨਾਂ ਨੂੰ ਸਹੀ ਕਰਦੇ ਹੋ ਗੇਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ। ਸਾਡਾ ਜੀ ਐ ਸਾਡਾ ਜੇ ਸਾਡਾ ਦੋ ਘੰਟੇ ਵੀ ਚਾਰ ਵੀ ਸਾਡੇ ਲੱਗਣਗੇ ਸਾਡੇ ਬੱਚੇ, ਅਸੀਂ ਤਾਂ ਕਹਿੰਦੇ ਵੀ ਉਦੋਂ ਉੱਪਰ ਜਾਣ, ਅਸੀਂ ਇਹਨਾਂ ਖਾਤਰ ਸਾਰਾ ਦਿਨ ਵੀ ਲਾ ਦਾਂਗੇ ਜੇ ਸਾਡੇ ਬੱਚੇ ਮਤਲਬ ਤਾਂ ਉੱਪਰ ਤੱਕ ਜਾਂਦੇ ਆ।
ਜੀ। ਜੀ।
ਨਾਲ ਬਿੱਟੂ ਫੌਜੀ ਖੜਾ ਬਾਈ, ਨਾਲ ਯਾਦਵਿੰਦਰ, ਇਹਨਾਂ ਦਾ ਸਾਡੇ ਨਾਲ ਪੂਰਾ ਸਹਿਯੋਗ ਹੈ, ਪੂਰਾ ਸਹਿਯੋਗ ਹੈ ਜਿੰਨਾ ਕਹਿੰਦਾ।
ਜੀ ਜੀ।
ਇੱਕ ਮਤਲਬ ਗੁਰਮੇਲ ਸਿੰਘ ਐਸ ਐਸ ਆਈ ਆਏ ਜਿਹੜੇ ਆਪਣੇ, ਉਹਨਾਂ ਨੇ ਵੀ ਸਾਡੀ ਬਹੁਤ ਮਦਦ ਕਰੀ ਹੈ।
ਜੀ। ਜੀ।
ਵੀ ਜਿਹੜਾ ਸਕੂਲ ਦੇ ਵਿੱਚ ਫਾਲਤੂ ਕੋਈ ਜਵਾਕ ਮਤਲਬ ਕੋਈ ਵੀ ਆਉਂਦਾ ਹੈ, ਉਹਨਾਂ ਨੂੰ ਉਹਨੇ ਮਨਾ ਕਰਤਾ। ਬਹੁਤ ਵਧੀਆ ਗੱਲ ਹੋਈ, ਚੱਲ ਜਵਾਕ ਹੈ ਤਾਂ ਪੱਖੋਂ ਕਲਾਂ ਦੀ ਉਹ, ਚਲੋ ਉਹਨਾਂ ਦੇ ਆਖੇ ਹਟ ਗਏ।
ਜੀ। ਜੀ।
ਅਸੀਂ ਤਾਂ ਕਹਿੰਦੇ ਵੀ ਬੱਚਾ ਜਿਹੜਾ ਕੋਈ ਵੀ ਆਉਂਦਾ ਪ੍ਰੈਕਟਿਸ ਕਰੋ, ਆਓ, ਠੀਕ ਹੈ, ਸਹੀ ਢੰਗ ਨਾਲ ਪ੍ਰੈਕਟਿਸ ਕਰਕੇ ਜਾਓ ਇੱਥੋਂ,
ਬਾਕੀ ਹਰੇਕ ਗੱਲ ਦੇ ਦੋ ਪਹਿਲੂ ਹੁੰਦੇ ਨੇ ਜੀ, ਕੁਝ ਮਾੜੇ ਵੀ ਹੁੰਦੇ ਨੇ, ਕੁਝ ਚੰਗੇ ਵੀ ਹੁੰਦੇ ਨੇ। ਦੇਖੋ ਜਿਹੜੇ ਮਾੜੇ ਹੁੰਦੇ ਨੇ ਉਹ ਚੰਗਿਆਂ ਨੂੰ ਖਰਾਬ ਕਰ ਦਿੰਦੇ ਨੇ ਜੀ।
ਹੋ ਜਾਂਦਾ ਜੀ।
ਬਾਕੀ ਉਹਨਾਂ ਦੀ ਵੀ ਬਹੁਤ ਸ਼ਲਾਘਾਯੋਗ ਕੰਮ ਨੇ। ਆਪਣੇ ਪਿੰਡ ਦੀ ਅਗਰ ਸ਼ਰੀਫ ਖਾਨ ਜੀ ਦੀ ਗੱਲ ਕਰੀਏ, ਐਸ ਐਚ ਓ ਜੀ ਦੀ, ਉਹਨਾਂ ਨੇ ਵੀ ਬਹੁਤ ਵਧੀਆ ਪਹਿਲ ਕਦਮੀ ਕੀਤੀਆਂ, ਪਿੰਡ ਦੇ ਵਿੱਚ ਬਹੁਤ ਸੁਧਾਰ ਲਿਆਂਦਾ, ਲੜਾਈ ਝਗੜਿਆਂ ਤੋਂ ਲਾ ਲਓ ਜਾਂ ਨਸ਼ਿਆਂ ਤੋਂ ਲਾ ਲਓ, ਬਹੁਤ ਵਧੀਆ ਕੰਮ ਕਰ ਰਹੇ ਨੇ। ਜੋ ਕੰਮ ਅਸਲ ਦੇ ਵਿੱਚ ਕਰਨੇ ਚਾਹੀਦੇ ਨੇ ਪੰਜਾਬ ਪੁਲਿਸ ਨੂੰ, ਸਰਕਾਰ ਨੂੰ, ਉਹ ਕੰਮਾਂ ਨੂੰ ਉਹ ਜਿਹੜੀ ਤਰਜੀਹ ਦੇ ਰਹੇ ਨੇ। ਤੇ ਬਾਕੀ ਤੁਸੀਂ ਅਖੀਰ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ?
ਬਸ ਸਾਡਾ ਸੰਦੇਸ਼ ਇਹੀ ਹੈ ਜੀ ਆਪਣੇ ਜਿੰਨੇ ਪਿੰਡ ਵਾਸੀਆਂ ਨੂੰ ਵੀ ਜੋ ਬੱਚੇ ਹੈ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ ਕਿ ਉਹ ਬੱਚੇ ਤਾਂ ਉੱਪਰ ਜਾਣ।
ਜੀ ਜੀ
ਜੇ ਕੋਈ ਪਿੰਡ ਦਾ ਵੀ ਚਲੋ ਆਪਣੇ ਮੁੰਡੇ ਨਾਲ ਆਉਂਦੇ ਆ ਪ੍ਰੈਕਟਿਸ ਕਰਨ ਵਾਲੇ, ਉਹ ਵੀ ਭੈਣ ਨੂੰ ਭੈਣ, ਠੀਕ ਹੈ, ਸਮਝ ਕੇ ਆਉਣ, ਠੀਕ ਹੈ।
ਜੀ ਜੀ।
ਸਾਡੀ ਤਾਂ ਇਹੀ ਸੰਦੇਸ਼ ਹੈ ਜੀ।
ਬਾਕੀ ਦੋਸਤੋ, ਮੈਂ ਵੀ ਤੁਹਾਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਪਿੰਡ ਪੱਖੋ ਕਲਾਂ ਦੇ ਜਿੰਨੇ ਵੀ ਐਨ ਆਰ I ਵੀਰ ਨੇ ਜਿਹੜੇ ਬਾਹਰ ਬੈਠੇ ਨੇ, ਜੇ ਆਪਾਂ ਪਿੰਡ ਗਹਿਲ ਦੀ ਗੱਲ ਕਰ ਲਈ, ਇੱਕ ਪਿੰਡ ਗਹਿਲ ਆ ਇੱਧਰ ਦੀਵਾਨੇ ਦੇ ਲਾਗੇ, ਤੇ ਉਹਨਾਂ ਦੇ ਪਿੰਡ ਦੇ ਜਿੰਨੇ ਵੀ ਐਨ ਆਰ I ਵੀਰ ਨੇ, ਉਹਨਾਂ ਦੇ ਵੱਲੋਂ ਗਰਾਊਂਡ ਤਿਆਰ ਕਰਵਾਇਆ ਗਿਆ ਸਭ ਤੋਂ ਪਹਿਲਾਂ ਫੁੱਟਬਾਲ ਦਾ, ਕਿਉਂਕਿ ਉੱਥੋਂ ਦੇ ਬੱਚਿਆਂ ਦੇ ਵਿੱਚ ਜਿਹੜੀ ਦਿਲਚਸਪੀ ਆ ਉਹ ਫੁੱਟਬਾਲ ਨੂੰ ਲੈ ਕੇ ਜ਼ਿਆਦਾ, ਜਿਵੇਂ ਆਪਣੇ ਪਿੰਡ ਦੇ ਵਿੱਚ ਰੇਸ ਨੂੰ ਲੈ ਕੇ ਲਾ ਲਓ ਜਾਂ ਵਾਲੀਬਾਲ ਨੂੰ ਲੈ ਕੇ ਲਾ ਲਓ, ਜਿਮ ਨੂੰ ਲੈ ਕੇ ਲਾ ਲਓ, ਇਹਨਾਂ ਗੱਲਾਂ ਨੂੰ ਲਾ ਕੇ ਜ਼ਿਆਦਾ ਇੰਟਰਸਟ ਆ, ਤਾਂ ਉਹਨਾਂ ਦੇ ਫੁੱਟਬਾਲ ਦੇ ਵਿੱਚ ਆ।
ਹਾਂ, ਐਥਲੈਟਸ ਆ ਜੀ।
ਤਾਂ ਉਹਨਾਂ ਦੇ ਵੱਲੋਂ ਹਰ ਤਿੰਨ ਜਾਂ ਚਾਰ ਮਹੀਨਿਆਂ ਦੇ ਬਾਅਦ ਪਹਿਲਾਂ ਤਾਂ ਟੂਰਨਾਮੈਂਟ ਕਰਵਾਏ ਜਾਂਦੇ ਨੇ, ਕਿਉਂਕਿ ਜੇ ਪਿੰਡ ਦੇ ਵਿੱਚੋਂ ਵੀ ਆਪਾਂ ਉਗਰਾਹੀ ਕਰੀਏ, ਮੇਨ ਮੇਨ ਬੰਦੇ ਕੱਢੀਏ ਆਪਾਂ, ਮੋਹਤਬਰ ਬੰਦੇ ਹੁੰਦੇ ਨੇ ਪਿੰਡ ਦੇ, ਤਾਂ ਉਹਨਾਂ ਦੇ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਨਾਲ ਮੈਂ ਕਹਿੰਦਾ ਵੀ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾ ਸਕਦਾ।
ਠੀਕ ਹੈ ਜੀ। ਹਾਂਜੀ।
ਜੇ ਤਿੰਨ ਚਾਰ ਮਹੀਨਿਆਂ ਦੇ ਬਾਅਦ ਨਹੀਂ, ਚਲੋ ਸਾਲ ਬਾਅਦ ਹੀ ਟੂਰਨਾਮੈਂਟ ਹੁੰਦਾ ਰਹੇ, ਲਗਾਤਾਰ ਟੂਰਨਾਮੈਂਟ ਹੁੰਦਾ ਰਹੇ, ਤਾਂ ਬੱਚਿਆਂ ਦੇ ਵਿੱਚ ਉਤਸ਼ਾਹ ਵੀ ਬਣਿਆ ਰਹਿੰਦਾ ਤੇ ਪਿੰਡ ਦਾ ਵੀ ਨਾਮ ਜਿਹੜਾ ਰੌਸ਼ਨ ਹੁੰਦਾ।
ਹਾਂ ਜੀ, ਸਾਲ ਬਾਅਦ ਇੱਕ ਟੂਰਨਾਮੈਂਟ ਹੋਈ ਜਾਵੇ ਜੀ।
ਤਾਂ ਇਹੀ ਅਪੀਲ ਆ ਕਿ ਤੁਸੀਂ ਜ਼ਰੂਰ ਇਸ ਦੇ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ। ਤੇ ਬਾਕੀ ਕੋਈ ਵੀ ਵੀਰ ਭਰਾ ਜੇ ਇਹਨਾਂ ਬੱਚਿਆਂ ਦੀ ਮਦਦ ਕਰਨਾ ਚਾਹੁੰਦਾ, ਕਿਉਂਕਿ ਗਰੀਬ ਘਰਾਂ ਦੇ ਜਿਹੜੇ ਬੱਚੇ ਨੇ ਇਹਨਾਂ ਨੂੰ ਖੁਰਾਕ ਦੀ ਵੀ ਲੋੜ ਆ ਥੋੜ੍ਹੀ, ਕੋਚਾਂ ਨੂੰ ਵੀ, ਕਿਉਂਕਿ ਤੁਸੀਂ ਵੀ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਹੋ, ਤਾਂ ਜ਼ਰੂਰੀ ਹੈ ਕਿ ਖੁਰਾਕ ਵੀ ਮਿਲੇ, ਨਾਲ ਨਾਲ ਥੋੜ੍ਹੇ ਬਹੁਤ ਜੇਕਰ ਪੈਸੇ ਮਿਲਣ ਤਾਂ ਤੁਸੀਂ ਗਰਾਊਂਡ ਦੇ ਉੱਪਰ ਲਾ ਸਕੋ, ਕਿਉਂਕਿ ਗਰਾਊਂਡ ਨਹੀਂ ਹੋਊਗਾ ਤਾਂ ਬੱਚੇ ਫਿਰ ਤਿਆਰੀ ਕਿੱਥੇ ਲਾਉਣਗੇ, ਤਿਆਰੀ ਤੋਂ ਬਿਨਾਂ ਫਿਰ ਇਹ ਅੱਗੇ ਨਾਮ ਕਿਵੇਂ ਰੌਸ਼ਨ ਕਰਨਗੇ।
ਹਾਂਜੀ ਹਾਂਜੀ।
ਤੇ ਇਹਨਾਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਲੈਣਾ ਜੀ ਇਜਾਜ਼ਤ, ਬਹੁਤ ਬਹੁਤ ਧੰਨਵਾਦ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।